Happy Teacher's Day ਦੀ ਖੁਸ਼ੀ ਵਿੱਚ ਬੱਚੇ ਵੱਲੋਂ ਗਿਫਟ ਦਿੱਤਾ ਗਿਆ ਤੇ ਜਦੋਂ ਮਨਵੀਰ ਨੂੰ ਗਿਫਟ ਦਿਖਾਇਆ ਤਾਂ ਉਹਨੂੰ ਲੱਗਿਆ ਵੀ ਹੈਪੀ ਬਰਥਡੇ ਮੇਰਾ, ਤੇ ਕੈਪ ਮੰਗਣ ਲੱਗ ਗਿਆ ਆਪਣੀ ਹੈਪੀ ਬਰਥਡੇ ਵਾਲੀ। ਪਰ ਇਹਨੂੰ ਦੱਸਿਆ ਵੀ ਬੇਟਾ, ਇਹ ਟੀਚਰਸ ਡੇ ਤੇ ਪਾਪਾ ਨੂੰ ਗਿਫਟ ਮਿਲਿਆ ਸਕੂਲ ਵਿੱਚ ਬੱਚੇ ਵੱਲੋਂ, ਤਾਂ ਖੁਸ਼ ਹੋਇਆ ਗਿਫਟ ਦੇਖ ਕੇ। ਗਿਫਟ ਲੈਣ ਤੋਂ ਬਾਅਦ ਫਿਰ ਪੂਰੀ ਕਾਹਲੀ ਕਰਨ ਲੱਗ ਗਈ, ਪਾਪਾ ਜਲਦੀ ਖੋਲ੍ਹੋ, ਪਾਪਾ ਜਲਦੀ ਖੋਲ੍ਹੋ। ਤਾਂ Happy Teacher's Day ਵਾਲੇ ਦਿਨਾਂ ਵਿੱਚ 5 ਸਤੰਬਰ ਨੂੰ ਹੜ੍ਹਾਂ ਕਰਕੇ ਛੁੱਟੀਆਂ ਸੀਗੀਆਂ ਜੀ, ਅਤੇ ਜਦੋਂ ਬਾਅਦ ਵਿੱਚ ਸਕੂਲ ਖੁੱਲ੍ਹਣ ਤੋਂ ਬਾਅਦ ਸਕੂਲ ਗਏ ਤਾਂ ਉਦੋਂ ਬੱਚੇ ਵੱਲੋਂ ਕੱਲ੍ਹ ਗਿਫਟ ਮਿਲਿਆ ਅਤੇ ਗਿਫਟ ਆਪਾਂ ਹੁਣ ਖੋਲ੍ਹ ਰਹੇ ਹਾਂ ਜੀ। ਅਤੇ ਮਨਵੀਰ ਪੂਰਾ ਉਤਾਵਲਾ ਹੋ ਰਿਹਾ ਵੀ ਕੀ ਨਿਕਲੂਗਾ, ਅਤੇ ਮੈਥੋਂ ਪੁੱਛ ਰਿਹਾ ਵਾਰ-ਵਾਰ, ਪਾਪਾ ਵਿੱਚ ਕੌਂਚੀ ਹੋਊਗੀ, ਕੌਂਚੀ ਹੋਊਗੀ? ਤਾਂ ਇਹ ਪਿਆਰ ਨਾਲ ਟੋਫੀ ਨੂੰ ਕੌਂਚੀ ਕਹਿੰਦਾ ਜੀ। ਅਤੇ ਗਿਫਟ ਖੁੱਲ੍ਹ ਚੁੱਕਿਆ ਅਤੇ ਕੱਢ ਲਿਆ ਬਾਹਰ। ਤਾਂ ਦੇਖਦੇ ਹਾਂ ਆਪਾਂ ਜੀ ਵੀ ਗਿਫਟ ਵਿੱਚ ਹੁਣ ਕੀ ਕੁਝ ਹੈ। ਅਤੇ ਮਨਵੀਰ ਪੂਰਾ ਖੁਸ਼ ਹੈ ਜੀ ਗਿਫਟ ਲੈ ਕੇ ਅਤੇ ਮੱਥੇ ਨਾਲ ਲਗਾ ਰਿਹਾ। Very good. ਉਹ ਸਮਾਨ ਵਿੱਚੋਂ ਨਿਕਲ ਗਿਆ, ਗਿਫਟ ਸੀ ਜੋ ਛੋਟਾ ਛੋਟਾ। ਦੇਖਦੇ ਹਾਂ ਆਪਾਂ ਸਾਰਾ ਇਹ ਗਿਫਟ ਕੀ ਕੁਝ ਹੈ ਇਹਦੇ ਵਿੱਚ ਜੀ। ਤਾਂ ਸਭ ਤੋਂ ਪਹਿਲਾਂ ਇੱਕ ਇਹ ਗਰੀਟਿੰਗ ਕਾਰਡ ਹੈ, ਜਿਸ ਦੇ ਉੱਪਰ ਲਿਖਿਆ Happy Teacher's Day Manjinder sir ਜੀ। ਤਾਂ ਇਹ ਜਿਹੜਾ ਤਿਆਰ ਕੀਤਾ ਬੱਚੇ ਨੇ ਜੀ, ਗੱਤੇ ਉੱਪਰ ਮਿੱਟੀ ਲਗਾ ਕੇ, ਮਿੱਟੀ ਸੁਕਾ ਕੇ, ਫੈਵੀਕੋਲ ਨਾਲ ਘੋਲ ਕੇ ਮਿੱਟੀ ਸੁਕਾ ਕੇ ਉਸ ਉੱਪਰ ਪੇਂਟ ਕੀਤਾ ਹੈ ਅਤੇ ਬਹੁਤ ਸੋਹਣਾ ਬਣਿਆ ਜੀ ਇਹ। ਬਹੁਤ ਮਿਹਨਤ ਕੀਤੀ ਹੈ ਬੱਚੇ ਨੇ। ਅਤੇ ਇਸ ਉੱਪਰ ਲਿਖਿਆ ਹੋਇਆ Happy Teacher's Day Manjinder sir ਜੀ। ਤਾਂ ਦੇਖੋ, ਮਿੱਟੀ ਪੇਸਟ ਕਰਕੇ ਫੈਵੀਕੋਲ ਨਾਲ ਵਧੀਆ ਫਿਰ ਕਲਰ ਨਾਲ ਉੱਪਰ ਲਿਖਿਆ ਜੀ Happy Teacher's Day. ਅਤੇ ਦੂਸਰਾ ਗਿਫਟ ਦੇਖ ਰਹੇ ਵਿੱਚ ਮਨਵੀਰ ਨੇ ਕੱਢ ਲਿਆ, ਆਪ ਚੱਕ ਲਿਆ। ਅਤੇ ਛੋਟਾ ਜਿਹਾ ਬਣਾਇਆ ਹੋਇਆ ਤੋਹਫਾ ਇੱਕ ਬਹੁਤ ਸੋਹਣਾ ਅਤੇ ਪਰ ਮਿਹਨਤ ਬਹੁਤ ਜ਼ਿਆਦਾ। ਇਸ ਦੇ ਉੱਪਰ ਛੋਟੇ ਛੋਟੇ ਮਣਕਿਆਂ ਨਾਲ ਇੱਕੋ ਜਿਹੇ ਡਿਜ਼ਾਇਨ ਨਾਲ ਲਿਖਿਆ ਹੋਇਆ ਸਰ, ਕਿੰਨਾ ਸੋਹਣਾ। ਅਤੇ ਪਿੱਛੇ ਨਾਮ ਹੈ ਬੱਚੇ ਦਾ ਜੀ, ਉਹ ਨਾਮ ਆਪਾਂ ਐਂਡ 'ਤੇ ਦੱਸਾਂਗੇ ਕੀ ਨਾਮ ਆ ਬੱਚੇ ਦਾ। ਅਤੇ ਉਸ ਤੋਂ ਬਾਅਦ ਇੱਕ ਵਿੱਚ ਪੈਨ ਹੈ ਜੀ, ਇੱਕ ਵਿਦਿਆਰਥੀ ਵੱਲੋਂ ਆਪਣੇ ਅਧਿਆਪਕ ਨੂੰ। ਅਤੇ ਮਨਵੀਰ ਨੇ ਇੱਕ ਹੋਰ ਚੀਜ਼ ਚੱਕ ਕੇ ਦਿੱਤੀ, ਸਲਿੱਪ ਜਿਹੀ ਹੈ ਜੀ, ਪਰ ਇਸ ਵਿੱਚ ਕੁਛ ਵਧੀਆ ਲਿਖਿਆ ਹੋਊਗਾ। ਦੇਖਦੇ ਹਾਂ ਆਪਾਂ ਖੋਲ੍ਹ ਕੇ। ਹਾਂਜੀ, ਬਿਲਕੁਲ, ਇਹਦੇ ਵਿੱਚ ਵੀ ਆਪਣੇ ਸ਼ਬਦ ਲਿਖੇ ਨੇ ਬੱਚੇ ਨੇ, ਬੜੇ ਖੂਬਸੂਰਤ ਸ਼ਬਦ ਲਿਖੇ ਨੇ। ਇਸ ਵਿੱਚ ਲਿਖਿਆ ਹੈ ਬਈ ਹਰੇਕ ਇਨਸਾਨ ਵਿੱਚ ਕੋਈ ਨਾ ਕੋਈ ਖੂਬੀ ਹੁੰਦੀ ਹੈ, ਖੂਬਸੂਰਤੀ ਹੁੰਦੀ ਹੈ, ਅਤੇ ਵੀ ਮਨਜਿੰਦਰ ਸਰ ਵਿੱਚ ਬਹੁਤ ਸਾਰੇ ਗੁਣ ਨੇ, ਇਮਾਨਦਾਰੀ, ਨਿਮਰਤਾ, ਸੇਵਾ ਭਾਵਨਾਵਾਂ, ਹੋਰ ਵੀ ਬਹੁਤ ਸਾਰੀਆਂ ਚੰਗੀਆਂ ਗੱਲਾਂ ਕਹਿੰਦੀ ਜੋ ਮੈਂ ਆਪਣੇ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਤਾਂ ਉਸ ਬੱਚੇ ਦਾ ਨਾਮ ਜੀ ਹਰਨੂਰ ਸ਼ਰਮਾ, 12ਵੀਂ ਜਮਾਤ ਦੀ ਵਿਦਿਆਰਥਣ ਆ ਜੀ। ਗੋਡ ਬਲੈਸ you ਬੇਟਾ, ਖੁਸ਼ ਰਹੋ ਬੇਟਾ। ਅਤੇ ਇਹ ਸਭ ਗਿਫਟ ਬਹੁਤ ਖੁਸ਼ੀ ਹੁੰਦੀ ਹੈ ਜੀ।
ਇੱਕ ਅਧਿਆਪਕ ਨੂੰ, ਜਦੋਂ ਉਹਦੇ ਵਿਦਿਆਰਥੀ ਸਤਿਕਾਰ ਕਰਦੇ ਨੇ ਆਪਣੇ ਅਧਿਆਪਕ ਦਾ। ਤੇ ਕਵਰ ਵੀ ਬਹੁਤ ਸੋਹਣਾ ਬਣਾਇਆ ਜੀ, ਬਹੁਤ ਮਿਹਨਤ ਕੀਤੀ ਆ ਗਿਫਟ ਵਾਲੇ ਕਵਰ ਤੇ ਵੀ। Thank you, thank you so much Harnoor ਬੇਟਾ, God bless you.